ਅੱਜ ਤ੍ਰਿਵੇਣੀ ਪੈਲੇਸ ਨਾਭਾ ਦੇ ਵਿੱਚ ਵੱਲੋਂ ਬਹੁਤ ਹੀ ਖੂਬਸੂਰਤ ਉਪਰਾਲਾ ਕੀਤਾ ਜਾ ਰਿਹਾ ਕਿ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਜਿਹੜਾ ਲਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਬਲਬੀਰ ਜੀ, ਸਾਡੇ ਸਿਹਤ ਮੰਤਰੀ ਪੰਜਾਬ ਸਰਕਾਰ ਪਹੁੰਚੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ। ਲਲਿਤ ਸ਼ਰਮਾ ਜੀ, ਐਮਓਸੀ ਵਿਵੇਕ ਖੰਨਾ ਜੀ, ਸ਼ਵੇਤਾ ਖੰਨਾ ਜੀ, ਡਾਕਟਰ ਮਨਪ੍ਰੀਤ ਜੀ, ਮੈਂ ਸਮੁੱਚੀ ਟੀਮ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਅੱਛਾ ਉਪਰਾਲਾ ਹੈ। ਔਰ ਦੱਸ ਰਹੇ ਸੀ ਕਿ ਸਾਰੇ ਮੋਸਟਲੀ ਪਿੰਡਾਂ ਦੇ ਵਿੱਚੋਂ ਜਿਹੜੇ ਪੇਸ਼ੈਂਟ ਨੇ ਜੀ, ਜਿਹੜੇ ਅੱਖਾਂ ਦੀ ਕਿਸੇ ਸਮੱਸਿਆ ਨਾਲ ਜੂਝ ਰਹੇ, ਉਹਨਾਂ ਨੂੰ ਇਨਵਾਈਟ ਕੀਤਾ ਗਿਆ। ਪਰ ਜਿਹੜੇ ਮੈਂ ਸਾਹਮਣੇ ਦੇਖ ਰਿਹਾ, ਸਾਰੇ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਉਮੀਦ ਨਹੀਂ ਸੀ ਕਿ ਸਾਡਾ ਇਲਾਜ ਹੋਊਗਾ, ਪਰ ਰੋਟਰੀ ਕਲੱਬ ਗ੍ਰੇਟਰ ਨਾਭਾ ਬਹੁਤ ਹੀ ਅੱਛੀ ਜਿਹੜੀ ਆਪਣੀ ਭੂਮਿਕਾ ਨਿਭਾ ਰਿਹਾ। ਔਰ ਮੈਂ ਡਾਕਟਰ ਬਲਬੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸ਼ਡਿਊਲ ਬਹੁਤ ਟਾਈਟ ਹੈ ਕਿਉਂਕਿ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਮੌੜ ਮੰਡੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਉੱਥੇ ਪਹੁੰਚ ਰਹੇ ਆ ਤੇ ਉੱਥੇ ਪਹੁੰਚਣਾ ਹੈ, ਪਰ ਫਿਰ ਵੀ ਸਮਾਂ ਦਿੱਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਸਾਡੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਜੀ ਪਹੁੰਚੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਚਰਨ ਸਿੰਘ ਜੀ ਮਲਕੀਤ ਕੰਬਾਈਨ ਤੋਂ ਬੈਠੇ ਨੇ ਔਰ ਬਾਕੀ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਿੰਸੀਪਲ
ਮਿਲਸ ਤੋਂ ਵੀ ਹਾਜ਼ਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਮੈਂ ਹੁਣ ਸਮਾਂ ਜ਼ਿਆਦਾ ਨਾ ਲੈਂਦਾ ਹੋਇਆ ਬੇਨਤੀ ਕਰਾਂਗਾ ਮੰਤਰੀ ਜੀ ਨੂੰ, ਕਿਉਂਕਿ ਉਹਨਾਂ ਨੇ ਇੱਕ ਜ਼ਰੂਰੀ ਰੈਲੀ ਤੇ ਜਾਣਾ ਹੈ, ਕਿ ਉਹ ਮੰਚ ਤੇ ਆਉਣਗੇ। ਕਿਉਂਕਿ ਇੱਕ ਗੱਲ ਮੈਂ ਦੱਸ ਦਿਆਂ ਕਿ ਡਾਕਟਰ ਸਾਹਿਬ ਆਪ ਹੀ ਅੱਖਾਂ ਦੇ ਡਾਕਟਰ ਨੇ। ਸਾਡੇ ਜ਼ਿਲ੍ਹੇ ਦੀ ਬਹੁਤ ਸੇਵਾ ਇਹਨਾਂ ਨੇ ਮਰੀਜ਼ਾਂ ਦੀ ਕੀਤੀ ਹੈ। ਡਾਕਟਰ ਬਲਬੀਰ ਸਿੰਘ।
ਸਾਰੇ ਹੀ ਸਟੇਜ ਤੇ ਵਿਰਾਜਮਾਨ ਜਿੰਨੇ ਵੀ ਮੇਰੇ ਭਰਾ, ਪਤਵੰਤੇ ਸੱਜਣ, ਰੋਟਰੀ ਦੇ ਸਾਰੇ, ਮੇਰਾ ਛੋਟਾ ਵੀਰ, ਮੇਰੇ ਸਹਿਯੋਗੀ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ, ਜੋ ਬੜੀ ਲਗਨ ਦੇ ਨਾਲ ਇੱਕ ਨਾਭੇ ਦਾ ਬਹੁਤ ਹੀ ਅੱਛਾ ਸੇਵਕ ਬਣ ਕੇ, ਬੇਟਾ ਬਣ ਕੇ, ਭਰਾ ਬਣ ਕੇ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੀ ਸੇਵਾ ਕਰਦੇ ਆ। ਔਰ ਇਸੇ ਤਰ੍ਹਾਂ ਮੇਰੇ ਛੋਟੇ ਵੀਰ ਡਾਕਟਰ ਮਨਪ੍ਰੀਤ, ਜਿਹੜੇ ਬੜੇ ਲੰਬੇ ਸਮੇਂ ਤੋਂ ਲੋਕਾਂ ਨੂੰ ਇਹ ਜਿਹੜਾ ਨਿਗਾਹ ਦਾ ਦਾਨ ਹੈ, ਇਹ ਬਖਸ਼ ਰਹੇ ਆ। ਔਰ ਇਹਨਾਂ ਦੇ ਨਾਲ ਡਾਕਟਰ ਡਾਂਗ, ਇਹਨਾਂ ਦੀ ਟੀਮ, ਰੋਟੇਰੀਅਨ ਨਵਿੰਦਰ ਜੀ, ਇਹਨਾਂ ਦੇ ਨਾਲ ਸਾਡੇ ਐਸਡੀਐਮ ਸਾਹਿਬ, ਗਰਗ ਸਾਹਿਬ, ਬਾਂਸਲ ਸਾਹਿਬ, ਖੰਨਾ ਜੀ ਔਰ ਸ਼ਰਮਾ ਜੀ ਔਰ ਸਾਰੇ ਜਿੰਨੇ ਵੀ ਹੋਰ ਸਾਰੇ ਇਹਨਾਂ ਦੇ ਮੈਂਬਰ ਸਾਹਿਬਾਨ, ਮੇਰੇ ਨਾਲ ਜਿਹੜੇ ਮੇਰੇ ਸਹਿਯੋਗੀ ਆ, ਚਮਕੌਰ ਜੀ ਸਾਡੇ ਬਲਾਕ ਪ੍ਰਧਾਨ ਜੀ ਇੱਥੇ ਪਹੁੰਚੇ ਆ, ਹੋਰ ਪ੍ਰੋਫੈਸਰ ਸਾਹਿਬ ਬੈਠੇ ਆਪਣੇ ਨਾਲ, ਦੀਪਕ ਜੀ, ਹੋਰ ਜਿੰਨੇ ਪਤਵੰਤੇ ਸਾਰੇ ਔਰ ਜਿੰਨੇ ਮੇਰੀਆਂ ਭੈਣਾਂ ਤੇ ਭਰਾ ਜਿਹੜੇ ਅੱਜ ਆਪਣੇ ਇੱਥੇ ਇਲਾਜ ਕਰਾਉਣ ਆਏ ਆ, ਸਾਡੇ ਬਜ਼ੁਰਗ ਔਰ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਸਭ ਤੋਂ ਪਹਿਲਾਂ ਮੈਂ ਰੋਟਰੀ ਕਲੱਬ ਨੂੰ ਵਧਾਈ ਦਿੰਦਾ ਕਿ ਇੱਕ ਬਹੁਤ ਨੇਕ ਕੰਮ, ਬਹੁਤ ਸਾਰੇ ਦਾਨ ਕਰਦੇ ਆ ਜੀ ਆਪਾਂ ਲੋਕ, ਲੰਗਰ ਲਾਉਂਦੇ ਆ ਜਾਂ ਆਪਾਂ ਕਈ ਤਰ੍ਹਾਂ ਦੇ, ਕੋਈ ਸ਼ਾਦੀ ਕਰਾਉਂਦਾ ਹੈ, ਕੋਈ ਕਿਸੇ ਨੂੰ ਵੀਲਚੇਅਰ ਲੈ ਕੇ ਸੀ, ਨਾਭਾ ਰੋਡ ਦੇ ਉੱਤੇ ਐਕਸੀਡੈਂਟ ਹੋਇਆ, ਸਰੀਰ ਚੰਗਾ ਭਲਾ ਸੀ, ਅੰਦਰ ਬ੍ਰੇਨ ਸੱਟ ਲੱਗ ਗਈ, ਬਲੀਡਿੰਗ ਹੋ ਗਈ, ਗੁਜ਼ਰ ਗਿਆ। ਫਰਿਸ਼ਤੇ ਸਕੀਮ ਲੈ ਕੇ ਆ ਰਹੇ ਆ ਜੀ। ਬੰਦਾ ਪੰਜਾਬ ਦਾ ਹੋਵੇ ਜੀ, ਬੰਦਾ ਪੰਜਾਬ ਤੋਂ ਬਾਹਰ ਦਾ ਹੋਵੇ, ਬੰਦਾ ਦੇਸ਼ ਤੋਂ ਬਾਹਰ ਦਾ ਹੋਵੇ, ਰੱਬ ਨਾ ਕਰੇ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਏ ਪੰਜਾਬ ਦੀ ਹਦੂਦ ਦੇ ਅੰਦਰ, ਪੰਜਾਬ ਦੇ ਏਰੀਏ ਦੇ, ਪੰਜਾਬ ਦੀ ਜੂਰਿਸਡਿਕਸ਼ਨ ਦੇ ਵਿੱਚ, ਉਹਨੂੰ ਜਿਹੜਾ ਬੰਦਾ ਵੀ ਚੱਕ ਕੇ ਨੇੜੇ ਦੇ ਹਸਪਤਾਲ ਪਹੁੰਚਾ ਦਿਓ, ਉਹਦੀ ਜਾਨ ਬਚਾ ਲਓ। ਸਰਕਾਰ ਤੁਹਾਡਾ ਸਨਮਾਨ ਕਰੇਗੀ। 15 ਅਗਸਤ ਨੂੰ, 26 ਜਨਵਰੀ ਨੂੰ 2000 ਰੁਪਇਆ ਇਨਾਮ ਦੇਵੇਗੀ। ਔਰ ਜਿਹੜਾ ਬੰਦਾ ਇਲਾਜ ਹੋਏਗਾ ਉਹਦੇ, ਜਿਵੇਂ ਮੁੰਡੇ ਦਾ ਹੈੱਡ ਇੰਜਰੀ ਹੋ ਗਈ ਜੀ, 10 ਲੱਖ ਰੁਪਇਆ ਲੱਗ ਗਿਆ, ਉਹ ਸਾਰਾ ਖਰਚਾ ਮਾਨ ਸਰਕਾਰ ਕਰੇਗੀ। ਸੋ ਇਸ ਤਰ੍ਹਾਂ ਦਾ ਉਪਰਾਲੇ ਕਰ ਰਹੇ ਹਾਂ ਜੀ ਬੱਚਿਆਂ ਦੀ ਪੜ੍ਹਾਈ ਵਾਸਤੇ, ਐਜੂਕੇਸ਼ਨ ਵਾਸਤੇ। ਇਹ ਸਾਡੇ ਜਿਹੜੇ ਮਾਨ ਸਾਹਿਬ ਹੈ, ਇਹ ਇੱਕ ਆਮ ਪਰਿਵਾਰ ਚੋਂ ਸਾਡੇ ਵਰਗੇ, ਦੇਖੋ ਮਾਨ ਸਾਹਿਬ, ਸਾਡੇ ਮਾਨ, ਇਹ ਵਾਲੇ ਮਾਨ ਸਾਹਿਬ ਔਰ ਮੈਂ, ਜਿਹੜੇ ਸਾਰੇ ਬੰਦੇ ਆ, ਸਾਨੂੰ ਜੇ ਸੇਵਾ ਦਾ ਮੌਕਾ ਦਿੱਤਾ ਤਾਂ ਉਹਨਾਂ ਨੇ ਦਿੱਤਾ ਜੀ, ਅਰਵਿੰਦ ਕੇਜਰੀਵਾਲ ਨੇ ਦਿੱਤਾ, ਭਗਵੰਤ ਮਾਨ ਨੇ ਦਿੱਤਾ ਔਰ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ। ਔਰ ਜਿਹੜਾ ਨਾਭਾ ਹੈਗਾ ਔਰ ਪਟਿਆਲਾ ਦਿਹਾਤੀ ਹੈ, ਇਹ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਪਟਿਆਲਾ, ਦੂਜੇ ਨੰਬਰ ਤੇ ਨਾਭਾ। ਤੁਸੀਂ ਇਹਨੂੰ ਅੱਗੇ ਲੈ ਕੇ ਜਾਣਾ ਜੀ, ਇਹਨੂੰ ਪੂਰੇ ਪੰਜਾਬ 'ਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਦੋਨਾਂ ਨੂੰ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਰੋਟਰੀ ਕਲੱਬ ਦਾ ਔਰ ਮਾਨ ਸਾਹਿਬ ਦਾ, ਦੇਵ ਮਾਨ ਜੀ ਦਾ।
ਕਿਸ ਵਿਸ਼ੇ ਤੇ ਕੈਂਪ ਲੱਗਿਆ ਅੱਜ?
ਇਹ ਰੋਟਰੀ ਕਲੱਬ ਨਾਭਾ ਗ੍ਰੇਟਰ ਵੱਲੋਂ ਅੱਖਾਂ ਦੀ ਜਾਂਚ ਤੇ ਉਹਦੇ ਆਪਰੇਸ਼ਨ ਦਾ ਕੈਂਪ ਲਾਇਆ ਜੀ। ਇਹ ਮੇਰੀ ਮਦਰ ਸ਼੍ਰੀਮਤੀ ਕੈਲਾਸ਼ ਦੇਵੀ ਦੀ ਯਾਦ ਦੇ ਵਿੱਚ ਅਸੀਂ ਨੇ ਇਹ ਕੈਂਪ ਲਾਇਆ ਹੈ। ਅੱਜ ਤੋਂ ਅਸੀਂ ਕੈਂਪਾਂ ਦੀ ਲੜੀ ਸ਼ੁਰੂ ਕੀਤੀ ਹੈ। ਬੇਸਿਕਲੀ ਇਹ ਕੈਂਪ ਹੁਣ ਅਸੀਂ ਹਰ ਸਾਲ ਆਰਗੇਨਾਈਜ਼ ਕਰਿਆ ਕਰਾਂਗੇ।
ਕਿਸ ਤਰ੍ਹਾਂ ਦਾ ਪ੍ਰਬੰਧ ਕਰਿਆ ਜੀ ਤੁਸੀਂ ਇੱਥੇ, ਦਵਾਈਆਂ ਵਗੈਰਾ ਹੋਰ?
ਸਾਡਾ ਪ੍ਰਬੰਧ ਜੀ ਸਾਰਾ ਮਰੀਜ਼ਾਂ ਦੇ ਬੈਠਣ ਉੱਠਣ ਦਾ ਸਾਡੀ ਪੂਰੀ ਟੀਮ ਹੈ ਜੀ ਰੋਟਰੀ ਕਲੱਬ ਨਾਭਾ ਗ੍ਰੇਟਰ ਦੀ। ਸਾਡੇ ਪ੍ਰਧਾਨ ਨਵਿੰਦਰ ਭਾਰਤੀ ਜੀ, ਸੰਜੀਵ ਜੀ ਸੈਕਟਰੀ, ਤੇਜ ਜੀ ਕੈਸ਼ੀਅਰ, ਇਹ ਸਾਰੇ ਜਣਿਆਂ ਨੇ ਮਿਲ ਕੇ, ਪੂਰੀ ਟੀਮ ਹੈ ਜਿਹੜੀ ਸਾਡੀ, 30-35 ਮੈਂਬਰਸ ਸਾਡੇ ਲੇਡੀਜ਼, ਸਾਰਿਆਂ ਨੇ ਮਿਲ ਜੁਲ ਕੇ ਕੰਮ ਕਰਿਆ ਤੇ ਇਹ ਇੱਕ ਉਪਰਾਲਾ ਹੈ ਜੀ। ਇੱਕ ਅੱਜ ਅਸੀਂ ਨੇ ਐਮਓਯੂ ਸਾਈਨ ਕੀਤਾ ਹੈ। ਐਮਓਯੂ ਸਾਈਨ ਹੋਇਆ ਜੀ ਸਿਵਲ ਹਸਪੀਟਲ ਨਾਭਾ ਏਕਜੋਤ ਹਸਪੀਟਲ ਨਾਭਾ ਤੇ ਰੋਟਰੀ ਕਲੱਬ ਨਾਭਾ ਗ੍ਰੇਟਰ ਦਾ। ਉਸ MOU ਦੇ ਤਹਿਤ ਅਸੀਂ ਵਾਰਡ ਵਾਈਜ਼ ਸਰਵੇ ਕਰਾਂਗੇ ਜੀ। ਜੋ ਮਰੀਜ਼ ਜ਼ਰੂਰਤਮੰਦ ਹੋਣਗੇ, ਉਹਨਾਂ ਦੀਆਂ ਅੱਖਾਂ ਦੇ ਆਪਰੇਸ਼ਨ ਅਸੀਂ ਫ੍ਰੀ ਕਰਾਵਾਂਗੇ। ਤੁਸੀਂ ਇਹ ਮੰਨ ਕੇ ਚੱਲੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡੇਲੀ ਦਾ ਇੱਕ ਕੈਂਪ ਨਾਭੇ 'ਚ ਆਰਗੇਨਾਈਜ਼ ਹੋਊਗਾ, ਜਿਹਦੇ ਵਿੱਚ ਹਰ ਵਾਰਡ 'ਚੋਂ ਅਸੀਂ ਜ਼ਰੂਰਤਮੰਦ ਬੰਦੇ ਜਿਹੜੇ ਨੇ ਉਹਨਾਂ ਨੂੰ ਜਾਂਚ ਕੇ ਉਹਨਾਂ ਦੀ ਜਿਨ੍ਹਾਂ ਦੀ ਜ਼ਰੂਰਤ ਹੋਊਗੀ, ਉਹਨਾਂ ਦੇ ਆਪਰੇਸ਼ਨ ਜਿਹੜੇ ਨੇ ਕਲੱਬ ਦੀ ਤਰਫ ਤੋਂ ਫ੍ਰੀ ਕਰਾਏ ਜਾਣਗੇ। ਔਰ ਸਾਨੂੰ ਤੁਹਾਡਾ ਮੀਡੀਆ ਦਾ ਬਹੁਤ ਬੜਾ ਸਹਿਯੋਗ ਚਾਹੀਦਾ ਹੈ, ਕਿਉਂਕਿ ਅੱਜ ਵੀ ਜੋ ਕੈਂਪ ਦੇ ਵਿੱਚ ਰਸ਼ ਹੈ, ਉਹਦੇ ਵਿੱਚ ਮੀਡੀਆ ਦਾ ਬਹੁਤ ਬੜਾ ਸਹਿਯੋਗ ਹੈ, ਕਿਉਂਕਿ ਸਾਡੀਆਂ ਖਬਰਾਂ, ਸਾਡੀ ਲਾਈਵ, ਸਾਡੇ ਵੀਡੀਓਜ਼ ਮੀਡੀਆ ਨੇ ਸ਼ੇਅਰ ਕੀਤੀਆਂ। ਉਹਦੇ ਨਾਲ ਸਾਡਾ ਜਿਹੜਾ ਪ੍ਰਚਾਰ ਹੈ ਉਹ ਹੋਇਆ ਤੇ ਲੋਕਾਂ ਨੂੰ ਫਾਇਦਾ ਹੋ ਰਿਹਾ। ਪ੍ਰਚਾਰ ਦਾ ਫਾਇਦਾ, ਜਿਹੜਾ ਗਰੀਬ ਆਦਮੀ ਹੈ, ਉਹ ਅੰਤਿਮ ਪੰਕਤੀ ਦੇ ਵਿੱਚ ਖੜ੍ਹਾ ਜਿਹੜਾ ਅੰਤਿਮ ਵਿਅਕਤੀ ਹੈ, ਉਹਦੇ ਤੱਕ ਜਿਹੜੀ ਸੇਵਾ ਪਹੁੰਚੇ, ਉਹੀ ਸਭ ਤੋਂ ਬੜੀ ਗੱਲ ਹੈ ਜੀ।
ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਹੈ? ਜਿਵੇਂ ਆਈਸ ਕੈਂਪ ਲੱਗਿਆ ਰੋਟਰੀ ਕਲੱਬ ਗ੍ਰੇਟਰ ਵੱਲੋਂ, ਥੋੜ੍ਹੀ ਜਿਹੀ ਇਹਦੀ ਜਾਣਕਾਰੀ ਦਿਓਗੇ ਜੀ?
ਸਰ, ਇਹ ਸਾਡਾ ਰੋਟਰੀ ਕਲੱਬ ਨਾਭਾ ਗ੍ਰੇਟਰ ਦਾ ਪਹਿਲਾ ਆਈ ਆਪਰੇਸ਼ਨ ਚੈੱਕਅਪ ਕੈਂਪ ਹੈ। ਇਸ ਦੇ ਉੱਪਰ ਮੁੱਖ ਮਹਿਮਾਨ ਦੇ ਤੌਰ 'ਤੇ ਡਾਕਟਰ ਬਲਬੀਰ ਸਿੰਘ ਜੀ, ਪੰਜਾਬ ਦੇ ਸਿਹਤ ਮੰਤਰੀ ਆਏ ਸੀ ਅਤੇ ਨਾਲ MLA Nabha ਨੇ ਸ਼ਿਰਕਤ ਕੀਤੀ ਅਤੇ ਇਹ ਲਲਿਤ ਜੀ ਦੁਆਰਾ ਉਹਨਾਂ ਦੀ ਮਾਤਾ ਜੀ ਦੀ ਯਾਦ ਵਿੱਚ ਲਗਾਇਆ ਗਿਆ ਸਾਡੇ ਕਲੱਬ ਦਾ ਪਹਿਲਾ ਕੈਂਪ ਹੈ, ਤ੍ਰਿਵੇਣੀ ਪੈਲੇਸ ਵਿਖੇ ਜਿਹੜਾ ਲੱਗ ਰਿਹਾ।
ਹਾਂਜੀ, ਉਹ ਬਾਂਸਲ ਸਾਹਿਬ, ਕਿਸ ਤਰ੍ਹਾਂ ਦਾ ਅੱਜ ਲਲਿਤ ਸ਼ਰਮਾ ਜੀ ਮਾਤਾ ਦੀ ਯਾਦ ਵਿੱਚ ਕੈਂਪ?
ਇਹ ਕੈਂਪ ਲਲਿਤ ਸ਼ਰਮਾ ਜੀ ਨੇ ਆਪਣੀ ਮਾਤਾ ਜੀ ਦੀ ਯਾਦ ਨੂੰ ਸਮਰਪਿਤ ਕੀਤਾ ਹੈ। ਅੱਜ ਦਾ ਜਿਹੜਾ ਕੈਂਪ ਹੈ, ਇਹ ਸਾਡੀ ਸੋਚ ਜਿਹੜੀ ਸਮਾਜ ਦੇ ਪ੍ਰਤੀ ਹੈਗੀ ਹੈ, ਉਸ ਨੂੰ ਦੇਖਦੇ ਹੋਏ ਉਸ ਨੂੰ ਅਗਰਸਰ ਅਸੀਂ ਕੀਤਾ ਹੈ। ਸਾਡੀ ਜੋ medical checkup camp, blood donation camp ਅਸੀਂ ਕਈ ਸਾਲਾਂ ਤੋਂ ਲਗਾਉਂਦੇ ਆ ਰਹੇ ਹਾਂ, ਲੇਕਿਨ ਅੱਖਾਂ ਦਾ ਕੈਂਪ ਜੋ ਸ਼ਹਿਰ ਦੇ ਵਿੱਚ ਲੱਗਦੇ ਵੀ ਰਹੇ ਨੇ, ਪਹਿਲਾਂ ਵੀ ਲੱਗਦੇ ਰਹੇ ਨੇ, ਅੱਗੇ ਵੀ ਲੱਗਦੇ ਰਹਿਣਗੇ। ਸਾਡਾ ਜਿਹੜਾ ਕੈਂਪ ਹੈ, ਉਹਦੇ ਵਿੱਚ ਵੱਖਰਾ ਅਸੀਂ ਇਹ ਕਰਿਆ, ਇਹਦੇ ਵਿੱਚ ਸਾਰੇ ਮਰੀਜ਼ਾਂ ਦਾ ਹੈਲਥ ਚੈੱਕਅਪ ਕੈਂਪ ਵੀ ਨਾਲ, ਹੈਲਥ ਚੈੱਕਅਪ ਵੀ ਹੋ ਰਿਹਾ। ਮੋਰ ਓਵਰ, ਇਹਦੇ ਵਿੱਚ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋਵੋਗੇ, ਅਸੀਂ ਸਿਹਤ ਮੰਤਰੀ ਤੱਕ ਨੂੰ ਇਹਦੇ ਵਿੱਚ ਇਨਵਾਈਟ ਕੀਤਾ ਤੇ ਉਹਨਾਂ ਨੇ ਸਾਡੇ ਕਲੱਬ ਦੇ ਕੱਦ ਨੂੰ ਦੇਖਦੇ ਹੋਏ ਉਹਨਾਂ ਨੇ ਵੀ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਆਪਣਾ ਟਾਈਮ ਕੱਢਿਆ ਤੇ ਸਾਡੇ ਕੋਲੇ ਆਏ। ਸਾਨੂੰ ਇਸ ਚੀਜ਼ ਉੱਤੇ ਬੜਾ ਮਾਣ ਹੈ, ਮੰਤਰੀ ਸਾਹਿਬ ਨੇ ਆਪਣਾ ਸਮਾਂ ਦਿੱਤਾ ਸਾਨੂੰ। ਉਸ ਤੋਂ ਬਾਅਦ ਅੱਜ ਤਕਰੀਬਨ 300 ਦੇ ਕਰੀਬ ਪੇਸ਼ੈਂਟ ਹਾਲੇ ਤੱਕ ਸਾਡੇ ਕੋਲ ਰਜਿਸਟਰ ਹੋ ਚੁੱਕੇ ਹੈ। ਸੋ ਸਾਡਾ ਆਪਰੇਸ਼ਨ ਕਰਵਾਉਣ ਦਾ ਅੱਜ ਜਿਹੜਾ ਹੈਗਾ ਟਾਰਗੇਟ ਸੀਗਾ, ਉਹ ਸਾਨੂੰ ਲੱਗਦਾ ਹੈ ਵੀ ਜਲਦੀ ਹੀ ਪੂਰਾ ਹੋ ਜਾਊਗਾ। 70-80 ਦੇ ਕਰੀਬ ਤਾਂ ਹਾਲੇ ਤੱਕ ਪੇਸ਼ੈਂਟ ਆਇਡੈਂਟੀਫਾਈ ਹੋ ਚੁੱਕੇ ਨੇ ਜਿਨ੍ਹਾਂ ਦਾ ਕਿ ਆਪਰੇਸ਼ਨ ਹੋਣਾ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਇਹ ਜਿਹੜੀ ਅੱਖਾਂ ਦਾ ਜਿਹੜਾ ਕੈਂਪ ਹੈ, ਅੱਖਾਂ ਨੂੰ ਦੇਖਦੇ ਹੋਏ ਜਿਹੜੀ ਸੋਚ ਹੈ ਸਾਡੀ, ਉਸ ਨੂੰ ਹੋਰ ਜਿਹੜੀ ਸੰਸਥਾਵਾਂ ਨੇ ਉਹ ਵੀ ਸਾਡੇ ਨਾਲ ਜੁੜ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣ।
ਨਾਲ ਮੈਂ ਇੱਕ ਚੀਜ਼ ਹੋਰ ਅੱਜ ਦੇ ਕੈਂਪ ਦੇ ਵਿੱਚ ਜਿਹੜੀ ਸਾਨੇ ਅਨੋਖੀ ਕੀਤੀ ਹੈ, ਉਹ ਸਾਨੇ ਸਿਵਲ ਹਸਪੀਟਲ ਨਾਭਾ ਦੇ ਨਾਲ ਤੇ ਏਕਜੋਤ ਹਸਪੀਟਲ ਨਾਲ MOU sign ਕੀਤਾ ਹੈ। ਉਹਦੇ ਵਿੱਚ ਇਹ ਚੀਜ਼ ਹੈ ਕਿ ਜਿਹੜਾ ਸਿਵਲ ਹਸਪੀਟਲ ਹੈ, ਉਹ ਸਾਰੇ ਵਾਰਡਾਂ ਦਾ ਸਰਵੇ ਕਰੂਗਾ, ਅਸੀਂ ਸਾਰਾ ਖਰਚਾ ਚੱਕਾਂਗੇ ਔਰ ਏਕਜੋਤ ਹਸਪੀਟਲ ਦੇ ਵਿੱਚ ਉਹ ਜਿਹੜੇ ਕੈਂਪ ਹੈ, ਉਹ ਲਗਾ ਕੇ ਏਕਜੋਤ ਹਸਪੀਟਲ ਦੇ ਨਾਲ ਹਰ ਮਹੀਨੇ ਅਸੀਂ ਆਪਰੇਸ਼ਨ ਕਰਵਾਇਆ ਕਰਾਂਗੇ, ਤਾਂ ਕਿ ਸ਼ਹਿਰ ਨੂੰ ਅਸੀਂ ਕਿਸੇ ਵੀ ਪੇਸ਼ੈਂਟ ਨੂੰ ਅੱਖਾਂ ਦੀ ਰੋਸ਼ਨੀ ਤੋਂ ਕੋਈ ਵਾਂਝਾ ਨਾ ਰਹਿ ਜੇ, ਸਾਡੀ ਇਹ ਸੋਚ ਹੈ।
ਸਿਵਲ ਹਸਪੀਟਲ ਸਾਰੇ ਵਾਰਡਾਂ ਦਾ ਸਰਵੇ ਕਰ ਪਾਊਗਾ? ਕਿਉਂਕਿ ਪਹਿਲੀ ਸਿਵਲ ਹਸਪੀਟਲ ਦਾ ਕੰਮ ਪ੍ਰੋਪਰ ਹੁੰਦਾ ਹੀ ਨਹੀਂ।
ਨਹੀਂ ਸਰ, ਇਹ ਜਿਹੜਾ ਅਸੀਂ ਸਰਵੇ ਦੇ ਵਿੱਚ ਅਸੀਂ ਇਸੇ ਗੱਲ ਕਰਕੇ ਉਹਨਾਂ ਤੋਂ ਸਿਰਫ ਸਰਵੇ ਦੀ ਹੈਲਪ ਮੰਗੀ ਹੈ।
ਗ੍ਰੇਟਰ ਬਹੁਤ ਵਧੀਆ ਕੰਮ ਕਰਦਾ ਹੈ।
ਸਟਾਫ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗਾ ਵੀ ਕਿਵੇਂ ਕੰਮ ਹੋ ਰਿਹਾ ਹੈ, ਲੇਕਿਨ ਸਰਕਾਰ ਦੀ ਪੂਰਾ ਸਹਿਯੋਗ ਹੈ ਤੇ ਸਾਡੇ ਨਾਲ ਜਦੋਂ MOU sign ਕੀਤਾ ਹੈ ਤਾਂ SMO ਸਾਹਿਬ ਨੇ ਖੁਦ ਤਾਂ ਇਹ ਚੀਜ਼ ਨੂੰ ਦੇਖਦੇ ਹੋਏ ਕਰਿਆ ਹੈ ਕਿ ਜੋ ਸਰਕਾਰ ਦੀ ਸੋਚ ਹੈ ਔਰ ਜੋ ਸਾਡੇ ਕਲੱਬ ਦੀ ਸੋਚ ਹੈ ਔਰ ਸਾਡੇ SMO ਸਾਹਿਬ ਦੀ ਜੋ ਸਾਨੂੰ ਹੌਸਲਾ ਮਿਲਿਆ ਹੈ, ਉਸ ਦੇ ਨੂੰ ਮੱਦੇਨਜ਼ਰ ਅਸੀਂ ਵਿਸ਼ਵਾਸ ਰੱਖਦੇ ਹਾਂ ਕਿ ਸਾਡਾ ਪੂਰਾ ਸਹਿਯੋਗ ਦਿੱਤਾ ਜਾਊਗਾ ਤੇ ਅਸੀਂ ਜੋ ਸਾਡੀ ਸੋਚ ਹੈ, ਅਗਲੇ 3 ਸਾਲਾਂ ਦੇ ਵਿੱਚ ਅਸੀਂ ਸ਼ਹਿਰ ਨੂੰ ਮੋਤੀਆਬਿੰਦ ਤੋਂ ਮੁਕਤ ਬਣਾ ਦਾਂਗੇ ਤੇ ਨਾਭਾ ਉਹਨਾਂ ਚੁਣਿੰਦਾ ਸ਼ਹਿਰਾਂ ਦੇ ਵਿੱਚ ਆਊਗਾ ਜਿੱਥੇ ਇੱਕ ਵੀ ਜਿਹੜਾ ਇਨਸਾਨ ਹੈ, ਉਹ ਅੱਖਾਂ ਦੀ ਰੋਸ਼ਨੀ ਤੋਂ ਵਾਂਝਾ ਨਹੀਂ ਰਹੂਗਾ।
ਬਹੁਤ ਨਮਸਕਾਰ। ਅੱਜ ਰੋਟਰੀ ਕਲੱਬ ਗ੍ਰੇਟਰ ਨਾਭਾ ਅੱਖਾਂ ਦਾ ਕੈਂਪ ਲੱਗਿਆ ਹੈ, ਸਿਹਤ ਮੰਤਰੀ ਵੀ ਆਏ ਸੀ, ਕੀ ਕਹਿਣਾ?
ਰੋਟਰੀ ਕਲੱਬ ਗ੍ਰੇਟਰ ਨਾਭਾ ਵੱਲੋਂ ਜੋ ਅੱਖਾਂ ਦਾ ਮੁਫਤ ਵਿਸ਼ਾਲ ਕੈਂਪ ਲਾਇਆ ਗਿਆ ਹੈ, ਇਹ ਸਾਡੇ ਸ਼ਹਿਰ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਵੈਸੇ ਸਾਡਾ ਸ਼ਹਿਰ ਇੱਕ ਛੋਟੀ ਕਾਸ਼ੀ ਨਾਲ ਜਾਣਿਆ ਜਾਂਦਾ ਹੈ, ਨਾਭਾ ਸ਼ਹਿਰ, ਕਿਉਂਕਿ ਇੱਥੇ ਹਰ ਸਮੇਂ 12 ਮਹੀਨੇ 30 ਦਿਨ ਧਰਮ ਦੇ ਕੰਮ, ਸੇਵਾ ਦੇ ਕੰਮ, ਲੰਗਰ ਚੱਲਦੇ ਹੀ ਰਹਿੰਦੇ ਨੇ। ਮੈਂ ਵਧਾਈ ਦਿੰਦਾ ਕਲੱਬ ਦੇ ਪ੍ਰਧਾਨ ਭਾਰਤੀ ਜੀ ਨੂੰ ਤੇ ਪ੍ਰੋਜੈਕਟ ਚੇਅਰਮੈਨ ਲਲਿਤ ਜੀ ਨੂੰ, ਸ਼ਰਮਾ ਜੀ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਸਦਕਾ ਅੱਜ ਇਹ ਕੈਂਪ ਲਾਇਆ ਹੈ। ਤੇ ਮੈਂ ਧੰਨਵਾਦ ਕਰਦਾ ਡਾਕਟਰ ਬਲਵੀਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਇੰਨੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਇਹਦਾ ਉਦਘਾਟਨ ਕੀਤਾ ਤੇ ਕਲੱਬ ਦੀ ਮਦਦ ਵਾਸਤੇ ਵੀ ਕਿਹਾ ਹੈ। ਮੈਂ ਇੱਕ ਵਾਰ ਫੇਰ ਰੋਟਰੀ ਕਲੱਬ ਗ੍ਰੇਟਰ ਨਾਭਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਸ਼ਹਿਰ ਵਾਸਤੇ ਐਡਾ ਕੰਮ ਕੀਤਾ ਹੈ, ਸੇਵਾ ਦਾ ਕੰਮ ਕੀਤਾ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ।
ਡਾਕਟਰ ਸਾਹਿਬ।